ਕਿ ਕਿਸੇ ਦੀ ਚੁਗਲੀ ਨਿੰਦਿਆ ਨਾ ਕਰੋ, ਕਿਸੇ ਦੀਆਂ ਗੌਸਿਪ ਨਾ ਕਰੋ, ਆਪਣੇ ਨਾਲ ਮਤਲਬ ਰੱਖੋ, ਆਪਣੀ ਜ਼ਿੰਦਗੀ ਨਾਲ ਹੋਊਗੀ, ਫੇਸ ਆਟੋਮੈਟਿਕਲੀ ਸੋਹਣਾ ਲੱਗਣ ਲੱਗ ਜਾਣਾ ਵਾ। ਚੁਗਲੀਆਂ ਨਿੰਦਿਆ ਕਰਾਂਗੇ ਤਾਂ ਫੇਸ ਤੇ ਇਫੈਕਟ ਤੇ ਪੈਣਾ ਹੀ ਪੈਣਾ ਵਾ ਕਦੀ ਨਾ ਕਦੀ। ਉਹ ਖੁਸ਼ ਰਹੋ। ਤੇ ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਦੀਪ ਕੌਰ, ਮੈਂ ਸਵਾਗਤ ਕਰਦੀ ਆਪਣੇ ਚੈਨਲ ਵਿੱਚ ਤੁਹਾਡਾ ਤੇ ਮੈਂ ਉਮੀਦ ਕਰਦੀ ਤੁਸੀਂ ਸਾਰੇ ਜਾਣੇ ਸਵਸਥ ਹੋਗੇ ਤੇ ਮਸਤ ਹੋਗੇ। ਅਸੀਂ ਵੀ ਠੀਕ ਠਾਕ ਆ। ਤੇ ਚਲੋ ਸ਼ਾਮ ਦਾ ਟਾਈਮ ਹੋ ਗਿਆ ਵਾ ਤੇ ਮੈਂ ਲਾ ਲੈਂਦੀ ਆ ਸ਼ਾਮਾਂ ਵਾਲਾ ਝਾੜੂ ਹਾਲ 'ਚ ਤੇ ਕਿਚਨ 'ਚ।
ਲਓ ਜੀ, ਮੈਂ ਝਾੜੂ ਕੱਢ ਲਿਆ ਵਾ ਕਿਚਨ 'ਚੋਂ ਤੇ ਹੁਣ ਮੈਂ ਹਾਲ 'ਚੋਂ ਕੱਢਣ ਡਈ ਆ। ਆਹ ਸਬਜ਼ੀ ਬਹਿ ਕੇ ਚਟਾਈ ਤੇ ਕੱਟ ਕੇ ਰੱਖੀ ਆ ਮੈਂ, ਆਲੂ ਗੋਭੀ ਕੱਟ ਕੇ ਰੱਖੇ ਆ। ਤੇ ਕੰਡ ਬਹੁਤ ਜ਼ਿਆਦਾ ਆਉਣ ਡਈ ਆ, ਤੂੜੀਆਂ ਤਾੜੀਆਂ ਬਣ ਡੀਆਂ ਵਾ ਤਾਂ ਕਰਕੇ। ਤੇ ਉੱਦਾਂ ਵੀ ਮੈਂ ਸ਼ਾਮ ਨੂੰ ਰੋਜ਼ ਲਾਉਂਦੀ ਆ ਤੇ ਅੱਜ ਵਿਹੜੇ 'ਚ ਵੀ ਲਾਉਣਾ ਪੈਣਾ। ਅੱਗੇ ਮੈਂ ਵਿਹੜੇ 'ਚ ਕਦੀ ਕਦੀ ਲਾਉਂਦੀ ਹੁੰਦੀ, ਕਦੀ ਨਹੀਂ ਲਾਈਦਾ। ਤੇ ਅੰਦਰਾਂ 'ਚੋਂ ਨਿਕਲਿਆ ਤੇ ਕੁਛ ਵੀ ਨਹੀਂ ਆ, ਪਰ ਚਲੋ ਹੁਣ ਬੰਦੇ ਨੂੰ ਹੁੰਦਾ ਨਾ ਜਿੱਦਾਂ ਸੈਟਿਸਫਾਈ ਜਿਹਾ ਹੋ ਜਾਂਦਾ ਕਿ ਚਲੋ ਸਾਫ਼ ਸਫਾਈ ਆ, ਪਾਠ ਪੂਠ ਕਰਨਾ ਵਾ ਬੱਚਿਆਂ ਨੇ ਆਪ ਵੀ। ਲਓ ਜੀ, ਆ ਜਿਹੜੀਆਂ ਸਬਜ਼ੀਆਂ ਵਾ ਤੇ ਫੱਟੀ ਚੁੱਕ ਕੇ ਤੇ ਮੈਂ ਲੈ ਚੱਲੀ ਆ ਕਿਚਨ 'ਚ। ਇੱਥੇ ਮੈਂ ਬਹਿ ਕੇ ਕੱਟ ਲੈਂਦੀ ਆ ਪੱਖੇ ਦੀ ਹਵਾ ਦੇ ਕਰਕੇ। ਤਾਂ ਮਿਰਚਾਂ ਦੀਆਂ ਡੰਡੀਆਂ ਲਾਈਆਂ ਸੀ ਵੀ ਮੈਂ ਰੱਖ ਲੂੰਗੀ ਹੁਣ ਫਰਿੱਜ 'ਚ।
ਆ ਥੋੜੀ ਜਿਹੀ ਸਬਜ਼ੀ ਲਿਆਈ ਆ ਮੈਂ, ਇਹਨੂੰ ਮੈਂ ਝਾੜੂ ਝੂੜੂ ਲਾ ਕੇ ਬਾਅਦ ਚ ਇਹਨੂੰ ਕਲੀਨ ਕਰ ਲੂੰਗੀ, ਧੋ ਧੂ ਕੇ ਤੇ ਸੁਕਾ ਕੇ ਇਹਨੂੰ ਰੱਖ ਲੂੰਗੀ। ਚਲੋ ਸਫਾਈ ਸਫਾਈ ਵੀ ਥੋੜੀ ਬਹੁਤੀ ਕਰ ਇੱਥੋਂ ਵੀ ਚੁੱਕ ਲੈਂਦੀ ਆ। ਆਹ ਗੋਲਕ ਤੋੜੀ ਇੱਕ ਦਿਨ, ਬੜੇ ਦਿਨ ਹੋ ਗਏ ਆ ਤੇ ਉਦਣ ਦੀ ਪਈ ਆ। ਮੈਂ ਮੁਲਤਾਨੀ ਮਿੱਟੀ ਭੇ ਕੇ ਰੱਖੀ ਅੱਜ ਫੇਰ। ਅੰਤਰਾਂ ਚ ਲੱਗ ਗਿਆ ਮੈਂ ਝਾੜੂ। ਆ ਨਾ ਬਹੁਤ ਜ਼ਿਆਦਾ ਤੂੜੀ ਆ, ਅੰਦਰ ਤਾਂ ਚਲੋ ਨਹੀਂ ਗਈ ਪਰ ਬਾਹਰ ਬਹੁਤ ਜ਼ਿਆਦਾ ਧੂੜ ਮਿੱਟੀ ਆਉਣ ਡਈ। ਹੁਣ ਕਿਰਨ ਲਾਉਣ ਡਈ ਆ ਇੱਧਰਲੀ ਸਾਈਡ ਤੇ ਕੱਪੜੇ ਤੈਅ ਜਿਹੜੇ ਅੱਜ ਧੁੱਪੇ ਆ ਸਾਰੇ। ਮੈਂ ਕਿਹਾ ਇਹ ਤੋਂ ਪਹਿਲਾਂ ਕਿ ਇਹ ਪੈਰਾਂ ਨਾਲ ਲਾ ਕੇ ਅੰਦਰ ਬਿਸਤਰਿਆਂ ਤੱਕ ਪਹੁੰਚ ਜੇ, ਝਾੜੂ ਇਸ ਟਾਈਮ ਲਾ ਲੈਂਦੇ ਆ। ਸ਼ਾਮਾਂ ਦਾ ਟਾਈਮ ਹੋ ਗਿਆ ਵਾ। ਬੱਚੇ ਕਰਨ ਡੇ ਆ ਪਾਠ, ਬੱਚਿਆਂ ਨੂੰ ਪਾਠ ਕਰ ਲੈਣ ਦਿੰਦੇ। ਗੋਭੀ ਮੈਂ ਇੱਥੇ ਰੱਖਦੀ ਆ ਉਬਾਲੇ ਵਾਸਤੇ, ਇਹਨੂੰ ਬਸ 1-2 ਮਿੰਟ ਦਾ ਉਬਾਲਾ ਦਵਾ ਦੇਣਾ ਵਾ। ਓਨਾ ਚਿਰ ਮੈਂ ਅਦਰਕ ਚੌਪ ਕਰ ਲੈਂਦੀ ਆ। ਅਦਰਕ ਗ੍ਰਾਈਂਡ ਕਰਕੇ ਪਾਉਣਾ ਵਾ, ਬਰੀਕ ਚੌਪ ਕਰ ਲੈਂਦੇ ਆ। ਤੇ ਪਿਆਜ਼ ਵੀ। ਆਲੂ ਮੈਂ ਭੇ ਲਏ ਪਹਿਲਾਂ ਹੀ ਪਾਣੀ 'ਚ। ਆਹ ਭੇ ਲਏ ਮੈਂ ਆਲੂ, ਅੱਜ ਮੈਂ ਬਣਾਉਂਗੀ ਆਲੂ ਗੋਭੀ ਦੀ ਸਬਜ਼ੀ।
ਲੋ ਜੀ, ਪਿਆਜ਼ ਵੀ ਹੋ ਗਿਆ ਵਾ ਮੇਰਾ ਚੌਪ। ਬਹੁਤ ਜ਼ਿਆਦਾ ਵੀ ਬਰੀਕ ਨਹੀਂ ਕੱਟਿਆ, ਨਾ ਬਹੁਤ ਜ਼ਿਆਦਾ ਮੋਟਾ। ਤੇ ਇਹਨੂੰ ਧੋ ਧੂ ਕੇ ਤਾਂ ਲਿਫਾਫੇ 'ਚ ਪਾ ਕੇ ਤੇ ਫਰਿੱਜ 'ਚ ਰੱਖ ਲੈਣੀ, ਫਿਰ ਥੋੜਾ ਜ਼ਿਆਦਾ ਦਿਨ ਕੱਢ ਜਾਂਦੀਆਂ ਵਾ। ਓਦਾਂ ਝੱਟ ਹੀ ਸੁੱਕ ਜਾਂਦੀਆਂ ਵਾ। ਇਹਦੇ ਵਿੱਚ ਇੰਨੀਆਂ ਕੁ ਮਿਰਚਾਂ ਪਾਉਣੀਆਂ ਵਾ, ਬਾਕੀ ਫਰਿੱਜ 'ਚ ਰੱਖ ਲੈਣੀ। ਗਰਮ ਪਾਣੀ 'ਚ ਤਾਂ ਕਰਕੇ ਰੱਖਣ ਡਈ ਕਿ ਸਾਫ਼ ਹੋ ਜੇ ਚੱਜ ਨਾਲ, ਧੁੱਪ ਧੁੱਪ ਜਾਵੇ। ਓਦਾਂ ਇਹਨਾਂ ਵਿੱਚੋਂ ਸੁੰਡੀ ਕੋਈ ਨਹੀਂ ਨਿਕਲੀ, ਬਿਲਕੁਲ ਸਾਫ਼ ਨਿਕਲੀ ਆ। ਸੁੰਡੀ ਵਗੈਰਾ ਕੁਛ ਨਹੀਂ ਹੈਗਾ ਸੀ, ਬਿਲਕੁਲ ਸਾਫ਼ ਆ। ਹੁਣ ਮੈਂ ਵੇਟ ਕਰਨ ਡਈ ਆ ਕਿ ਇਹ ਥੋੜੀ ਜਿਹੀ ਉਬਲ ਜੇ। ਹਲਕੀ ਜਿਹੀ ਉਬਾਲਣੀ ਨਹੀਂ ਆ, ਬਸ ਸਾਫ਼ ਹੀ ਕਰਨੀ ਆ। ਓਨਾ ਚਿਰ ਮੈਂ ਚੌਪ ਕਰ ਲੈਨੀ ਆ ਚੌਪਰ 'ਚ। ਆਹ ਡੰਡਲ ਜਿਹੜੇ ਗੋਭੀ ਦੇ ਮੈਂ ਲਾਏ ਆ, ਇਹ ਉਹ ਆ। ਮਿਰਚਾਂ ਰੱਖ ਲੈਨੀ ਆ ਮੈਂ ਫਰਿੱਜ 'ਚ ਕਿ ਇਹ ਸੁੱਕਣ ਨਾ। ਮਤਲਬ ਉਬਾਲੀ ਨਹੀਂ ਆ, ਗਰਮ ਗਰਮ ਪਾਣੀ ਦੇ ਵਿੱਚ ਇਹਨੂੰ ਰੱਖਿਆ ਵਾ 5 ਕੁ ਮਿੰਟ। ਜਿਹੜਾ ਕੋਈ ਦਵਾਈ ਵਗੈਰਾ ਇਹਨੂੰ ਕੋਈ ਲੱਗੀ ਹੋਊਗੀ, ਉਹ ਕੁਛ ਹੱਦ ਤੱਕ ਤਾਂ ਨਿਕਲੂਗੀ। ਸਪਰੇਆਂ ਵਗੈਰਾ ਜਿਹੜੀਆਂ ਹੋ ਜਾਂਦੀਆਂ ਵਾ, ਦਵਾਈਆਂ ਨੂੰ ਕਰਦੇ ਨੇ ਉਹ। ਚਲੋ ਪਾਣੀ ਡੋਲ੍ਹ ਲੈਂਦੀ। ਲਓ ਜੀ, ਮੈਂ ਪਾ ਲੈਂਦੀ ਆ ਥੋੜਾ ਜਿਹਾ ਆਇਲ। ਆਹ ਗੋਭੀ ਤੇ ਆਲੂ, ਆਲੂ ਪਾਣੀ 'ਚ ਰੱਖੇ ਆ। ਆਹ ਗੋਭੀ ਦੇ ਡੰਡਲ, ਪਿਆਜ਼ ਤੇ ਇੱਕ ਟਮਾਟਰ ਲਿਆ ਵਾ ਮੈਂ। ਆਹ ਅਦਰਕ ਤੇ ਮਿਰਚਾਂ। ਤੇ ਮੈਂ ਸਰੋਂ ਤੇ ਦੋ ਤੇਜ ਪੱਤਾ ਪਾਤੇ ਆ। ਨਾਲ ਹੀ ਇਹਦੇ ਵਿੱਚ ਪਾ ਦੂੰਗੀ ਮੈਂ 1 ਚਮਚ ਜੀਰੇ ਦਾ। ਇੱਕ ਅੱਧਾ ਸਕਿੰਟ ਭੁੱਜਣ ਤੋਂ ਬਾਅਦ ਇਹਦੇ ਵਿੱਚ ਪਾ ਦੂੰਗੀ ਮੈਂ ਨਾਲ ਹੀ ਪਿਆਜ਼। ਪਿਆਜ਼ ਭੁੱਜਦਿਆਂ ਭੁੱਜਦਿਆਂ ਦੇ ਵਿੱਚ ਹੀ ਮੈਂ 1 ਚਮਚ ਪਾ ਦੂੰਗੀ ਨਮਕ ਦਾ, ਤੇ ਜਲਦੀ ਭੁੱਜ ਜਾਣਾ ਫਿਰ ਇਹਨੂੰ। ਚਲੋ ਇਹਨੂੰ ਭੁੱਜਣ ਦਿੰਦੇ ਆ 2 ਮਿੰਟ। ਭੁੱਜ ਗਿਆ ਵਾ, ਨਾਲ ਹੀ ਮੈਂ ਡੰਡਲ ਪਾ ਦਿੰਨੀ ਹੁਣ। ਡੰਡਲ ਵੀ ਭੁੱਜ ਹੀ ਗਏ ਆ, ਹੁਣ ਇਹਦੇ ਵਿੱਚ ਮਿਰਚਾਂ ਤੇ ਅਦਰਕ ਪਾ ਲੈਂਦੀ ਆ ਮੈਂ। 1-2 ਮਿੰਟ ਭੁੱਜਣ ਤੋਂ ਬਾਅਦ ਇਹਦੇ ਵਿੱਚ ਪਾ ਦਿੰਨੀ ਆ ਮੈਂ ਚੌਪ ਕੀਤਾ ਟਮਾਟਰ। ਜਿਹੜਾ ਮਸਾਲਾ ਮੈਂ ਭੇ ਕੇ ਰੱਖਿਆ ਹੈ, ਹਲਦੀ ਤੇ ਮਸਾਲਾ, ਉਹ ਪਾ ਦਿੰਨੀ ਆ ਇਹਦੇ 'ਚ। ਚਲੋ ਜੀ, ਹੁਣ ਸਾਰਾ ਕੁਝ ਪੈ ਗਿਆ, ਇਹਨੂੰ ਢੱਕ ਕੇ ਤੇ ਭੁੰਨ ਲੈਂਦੇ ਆ। ਮਸਾਲਾ ਭੁੱਜ ਗਿਆ ਵਾ ਵਧੀਆ ਤਰ੍ਹਾਂ। ਹੁਣ ਇਹਦੇ ਵਿੱਚ ਪਾ ਦਿੰਨੀ ਆ ਮੈਂ ਆਲੂ। ਛੋਟੇ ਛੋਟੇ ਮੈਂ ਆਲੂ ਚੀਰੇ ਆ, ਚਾਰ ਆਲੂ ਆ ਇਹ।
ਲੋ ਜੀ, ਆਲੂ ਪਾ ਕੇ ਇਹਨੂੰ ਹਿਲਾ ਦਿੱਤਾ ਵਾ। ਆਲੂਆਂ ਨੂੰ ਪਹਿਲੋਂ 5 ਕੁ ਮਿੰਟ ਰਿੱਝ ਲੈਣ ਦਿੰਨੀ। ਇਹਦੇ ਵਿੱਚ ਥੋੜਾ ਜਿਹਾ ਪਾ ਦਿੱਤਾ ਵਾ ਮੈਂ ਪਾਣੀ। ਪਾਣੀ ਸੁੱਕ ਜਾਣਾ ਵਾ ਤੇ ਆਲੂ ਚੱਜ ਨਾਲ ਫਿਰ ਰਿੱਝ ਜਾਣਗੇ, ਨਹੀਂ ਤੇ ਫਿਰ ਆਲੂ ਕੱਚੇ ਰਹਿ ਜਾਂਦੇ ਆ। ਤੇ ਆਲੂ ਵਧੀਆ ਤਰ੍ਹਾਂ ਜਦੋਂ ਰਿੱਝ ਜਾਣਗੇ, ਪਾਣੀ ਸੁੱਕ ਜੂਗਾ, ਫਿਰ ਵੇਖਦੇ ਆ ਜੀ। ਲਓ ਜੀ, ਜਿੰਨਾ ਚਿਰ ਸਬਜ਼ੀ ਤੜਕਾ ਲੱਗਣ ਡਿਆ, ਓਨਾ ਚਿਰ ਮੈਂ ਪਾਣੀ ਭਰ ਲੈਨੀ ਆ। ਘੜੇ 'ਚ ਫੁੱਲ ਕਰਕੇ ਰੱਖ ਲੈਨੇ ਪਾਣੀ। ਲਓ ਜੀ, ਘੜਾ ਭਰ ਗਿਆ ਵਾ ਪਾਣੀ ਦਾ। ਚੱਪਣੀ ਧੋ ਕੇ ਉੱਤੇ ਦੇ ਦਿੰਨੇ। 5 ਮਿੰਟ ਹੋ ਗਏ ਆ ਰਿੱਝਦੀ ਨੂੰ। ਹੁਣ ਇਹਨੂੰ ਮੈਂ ਛੱਡ ਦਿੰਨੀ ਆ ਖੁੱਲਾ, ਖੁੱਲੀ ਰਿੱਝ ਲੈਣ ਦਿੰਨੀ ਆ, ਜਿਹੜਾ ਪਾਣੀ ਵਿੱਚੋਂ ਇਹ ਸੁੱਕ ਜੇ ਬਿਲਕੁਲ। ਲਓ ਜੀ, ਆਲੂ ਹੋ ਗਏ 70% ਕੁੱਕ। ਨਾਲ ਹੀ ਹੁਣ ਪਾ ਦਿੰਨੀ ਆ ਮੈਂ ਗੋਭੀ। ਹਲਕੀ ਜਿਹੀ ਥੋੜੀ ਜਿਹੀ ਮੇਥੀ ਪਾਈ ਆ ਮੈਂ, ਜ਼ਿਆਦਾ ਨਹੀਂ। ਹੁਣ ਇਹਨੂੰ ਢੱਕ ਕੇ 5 ਮਿੰਟ ਰਹਿਣ ਦਿੰਨੀ ਆ, ਫਿਰ ਇਹਨੂੰ ਖੋਲ ਦਾਂਗੇ। ਸਬਜ਼ੀ ਹੋ ਗਈ ਆ ਰੈਡੀ ਬਿਲਕੁਲ। ਚਲੋ ਜੀ, ਗੈਸ ਕਰ ਲੈਨੀ ਆ ਮੈਂ ਬੰਦ। ਦੁੱਧ ਕਰ ਲੈਨੀ ਆ ਸਾਈਡ ਤੇ, ਜਦੋਂ ਉਬਾਲਾ ਦਵਾਇਆ ਸਬਜ਼ੀ ਕਰ ਲੈਨੇ ਇੱਥੇ। ਲਓ ਜੀ, ਹੁਣ ਮੈਂ ਫੁਲਕੇ ਲਾਹ ਲੈਨੀ ਆ। ਤਵਾ ਹੋ ਗਿਆ ਵਾ ਬਹੁਤ ਗਰਮ। ਚਲੋ, ਵਾਹਿਗੁਰੂ, ਧੰਨ ਗੁਰੂ ਰਾਮਦਾਸ ਬਰਕਤ ਪਾਇਓ। ਇੱਥੇ ਚੁੱਲ੍ਹੇ ਲੈ ਕੇ ਆਉਣ ਦਾ ਇਹ ਰੀਜਨ ਵਾ ਕਿ ਉੱਥੇ ਨਾ ਇੱਕ ਤਾਂ ਮੱਖੀਆਂ ਬਹੁਤ ਹੋ ਗਈਆਂ ਵਾ ਬਾਹਰ, ਤੇ ਦੂਜਾ ਇਹ ਆ ਕਿ ਹੁਣ ਕੰਡ ਬਹੁਤ ਉੱਡਣ ਡਈ ਆ, ਮਸ਼ੀਨਾਂ ਮਸ਼ੂਨਾਂ ਚੱਲਣ ਡੀਆਂ ਵਾ, ਤੂੜੀਆਂ ਤਾੜੀਆਂ ਨਿਕਲਣ ਡੀਆਂ ਵਾ, ਤੇ ਉਹ ਘੱਟਾ ਮਿੱਟੀ ਬਹੁਤ ਜ਼ਿਆਦਾ ਵਾ। ਭਾਵੇਂ ਜਿੰਨੀਆਂ ਮਰਜ਼ੀ ਉੱਥੋਂ ਮੈਂ ਰੱਖਾਂ ਨਾ ਸਫਾਈ, ਪਰ ਫਿਰ ਵੀ ਉਹ ਘੱਟਾ ਉੱਡ ਉੱਡ ਆਈ ਜਾਣ ਡਿਆ ਵਾ। ਤਾਂ ਮੈਨੂੰ ਇਹ ਕਿ ਰੋਟੀ ਪਾਣੀ 'ਚ ਕੰਡ ਵਗੈਰਾ ਨਾ ਪੈ ਜੇ, ਤਾਂ ਕਰਕੇ ਮੈਂ ਫਿਰ ਚੁੱਲ੍ਹਾ ਇੱਥੇ ਲੈ ਆਂਦਾ ਵਾ। ਇੱਕ ਮੱਖੀਆਂ ਬਹੁਤ ਜ਼ਿਆਦਾ ਉੱਥੇ, ਮੇਨ ਪ੍ਰੋਬਲਮ ਮੈਨੂੰ ਮੱਖੀਆਂ ਦੀ ਆ ਕਿ ਉੱਥੇ ਮੱਖੀਆਂ ਬਹੁਤ ਜ਼ਿਆਦਾ ਵਾ। ਫੁਲਕੇ ਲਾਹ ਕੇ ਤੇ ਮੈਂ ਬੱਚਿਆਂ ਨੂੰ ਫੜਾ ਦੇਣੇ ਆ, ਨਾਲ ਦੀ ਨਾਲ ਹੀ ਫੜਾਈ ਜਾਣੇ ਆ। ਤੇ ਟਾਈਮ ਹੋ ਗਿਆ ਵਾ ਰਾਤ ਦਾ, ਰੋਟੀ ਪਾਣੀ ਦਾ ਟਾਈਮ 8:30 ਦਾ ਹੋ ਗਿਆ ਵਾ ਹੁਣ। ਤੇ ਦੋਵਾਂ ਦਿਲਸ਼ੇਰ ਨੇ ਤੇ ਕਿਰਨ ਨੇ ਰੋਟੀ ਖਾ ਲੈਣੀ ਹੁਣ। ਪੜ੍ਹਨ ਡੇ ਆ ਉਹ, ਪਾਠ ਕਰਕੇ ਉਸ ਤੋਂ ਬਾਅਦ ਉਹ ਪੜ੍ਹਨ ਬਹਿ ਗਏ। ਤੇ ਮੈਂ ਉਹਨਾਂ ਨੂੰ ਰੋਟੀ ਦੇ ਦਿੰਨੀ ਆ ਹੁਣ। ਚਲੋ ਜੀ, ਮੈਂ ਪਾ ਲੈਂਦੀ ਆ ਸਬਜ਼ੀ।
ਫੁਲਕਾ ਚੋਪੜ ਲੈਂਦੀ ਆ। ਰੋਟੀ ਰੈਡੀ ਹੋ ਗਈ ਆ ਬੱਚਿਆਂ ਵਾਸਤੇ, ਆਜੋ ਖਾ ਲਓ ਤੁਸੀਂ ਵੀ ਸਾਰੇ ਜਾਣੇ। ਤੇ ਚਲੋ ਮੈਂ ਲਾਹ ਲੈਂਦੀ ਆ ਬਾਕੀ ਦੇ ਫੁਲਕੇ ਤੇ ਨਾਲੇ ਫੜਾ ਦਿੰਦੀ ਆ ਰੋਟੀ। ਰੋਟੀ ਮੈਂ ਫੜਾਤੀ ਬੱਚਿਆਂ ਨੂੰ, ਹੁਣ ਮੈਂ ਨਾਲ ਦੀ ਨਾਲ ਹੀ ਫੜਾਈ ਜਾਊਂਗੀ। ਤੇ ਬੱਚਿਆਂ ਨੂੰ ਨਾਲ ਦੀ ਨਾਲ ਫੜਾ ਕੇ ਤੇ ਆਪ ਮੈਂ ਆਪਣੇ ਜੋਗੀਆਂ ਲਾਹ ਲੈਣੀਆਂ ਵਾ। ਤੇ ਦੋ ਫੁਲਕੇ ਮੈਂ ਖਾਨੀ ਆ ਰਾਤ ਨੂੰ। ਤੇ ਆਹ ਸਲਾਦ ਰਹਿ ਗਿਆ, ਇਹ ਵੀ ਦੇ ਆਉਂਦੀ। ਲਓ ਜੀ, ਦੋਵੇਂ ਭੈਣ ਭਰਾ ਪ੍ਰਸ਼ਾਦਾ ਛਕਣ ਡੇ ਆ। ਪਾਣੀ ਦੇ ਦਿੰਨੀ, ਪਾਣੀ ਰਹਿ ਗਿਆ। ਲਓ ਜੀ, ਪਾਣੀ ਭਰ ਲਿਆ ਵਾ ਮੈਂ, ਪਾਣੀ ਵੀ ਦੇ ਆਉਣੀ ਇਹਨਾਂ ਨੂੰ, ਪਾਣੀ ਦੇ ਆਉਣੀ ਆ ਬੱਚਿਆਂ ਨੂੰ। ਲਓ ਜੀ, ਕਿਚਨ ਹੋ ਗਿਆ ਵਾ ਸਾਰਾ ਕਲੀਨ, ਮੈਂ ਰਹਿ ਗਈ ਬਸ ਰੋਟੀ ਖਾਣ ਵਾਲੀ। ਦੁੱਧ ਹਜੇ ਗਰਮ ਹੈ, ਠੰਡਾ ਹੁੰਦਾ ਫਿਰ ਇਹਨੂੰ ਖੱਟਾ ਲਾ ਲੈਂਦੀ ਆ। ਚਲੋ ਜੀ, ਮੈਂ ਸਾਰਾ ਚੌਂਕਾ ਭਾਂਡਾ ਸਾਂਭ ਆਈ ਆ ਤੇ ਹੁਣ ਆਪਾਂ ਆਪਣੇ ਫੇਸ ਵੱਲ ਵੀ ਧਿਆਨ ਦਿੰਨੇ ਆ, ਕਿਉਂਕਿ ਗਰਮੀਆਂ ਵੀ ਆ ਤੇ ਧੂੜ ਮਿੱਟੀ ਬਹੁਤ ਉੱਡਣ ਡਈ ਆ। ਇਸ ਕਰਕੇ ਮੈਂ ਲਾ ਲੈਂਦੀ ਆ ਆਪਣੇ ਫੇਸ ਤੇ ਫੇਸ ਪੈਕ। ਫੇਸ ਪੈਕ ਲਾ ਲੈਂਦੀ ਆ ਵਧੀਆ ਤਰ੍ਹਾਂ, ਫਿਰ ਮੈਂ ਫੇਸ ਵਾਸ਼ ਕਰ ਲੂੰਗੀ। ਕਿਉਂਕਿ ਆਪਣੇ ਆਪਣੇ ਘਰ ਨੂੰ ਸਵਾਰਦਿਆਂ, ਆਪਣੇ ਬੱਚੇ ਨੂੰ, ਆਪਣੇ ਫੈਮਿਲੀ ਨੂੰ ਸਵਾਰਦਿਆਂ ਸਵਾਰਦਿਆਂ ਆਪਣੀ ਆਪਣੀ ਵੀ ਕੇਅਰ ਕਰਨੀ ਚਾਹੀਦੀ ਆ। ਲਓ ਜੀ, ਮੈਂ ਲਾ ਲੈਂਦੀ ਆ ਬਾਹਾਂ ਨੂੰ ਬਚਿਆ ਪੈਕ ਤੇ ਫਿਰ ਵਾਸ਼ ਕਰਕੇ ਫਿਰ ਮਿਲਦੀ ਆ ਤੁਹਾਨੂੰ। ਲਓ ਜੀ, ਆ ਗਈ ਆ ਮੈਂ ਵਾਸ਼ ਕਰਕੇ ਫੇਸ ਨੂੰ ਤੇ ਹੁਣ ਮੈਂ ਲਾ ਲੈਂਦੀ ਆ ਆਪਣੇ ਫੇਸ ਤੇ ਫੇਸ ਸਿਰਮ। ਫੇਸ ਸਿਰਮ ਲਾ ਲੈਂਦੀ ਆ ਆਪਣੇ ਫੇਸ ਤੇ ਮੈਂ। ਵੇਖ ਲਓ ਕਿੰਨਾ ਪੈਕ ਦੇ ਨਾਲ ਕਿੰਨਾ ਇੱਕਦਮ ਡਸਟ ਨਿਕਲ ਗਈ, ਪੂਰੇ ਦਿਨ ਦੀ ਡਸਟ ਨਿਕਲ ਗਈ। ਇਹ ਮੇਰੀ ਰੂਟੀਨ ਹੈ, ਡੇਲੀ ਦੀ ਰੂਟੀਨ ਆ ਕਿ ਮੈਂ ਇੰਨੀ ਕੁ ਕੇਅਰ ਤੇ ਕਰਦੀ ਆ, ਹਰ ਇੱਕ ਦੀ ਬਣਦੀ ਆ ਕੇਅਰ ਕਰਨੀ। ਤੇ ਦੂਸਰੀ ਗੱਲ ਇਹ ਆ ਕਿ ਕਿਸੇ ਦੀ ਚੁਗਲੀ ਨਿੰਦਿਆ ਨਾ ਕਰੋ, ਕਿਸੇ ਦੀਆਂ ਗੌਸਿਪ ਨਾ ਕਰੋ, ਆਪਣੇ ਨਾਲ ਮਤਲਬ ਰੱਖੋ, ਆਪਣੀ ਜ਼ਿੰਦਗੀ ਦੇ ਨਾਲ ਮਤਲਬ ਰੱਖੋ। ਜਦੋਂ ਤੁਸੀਂ ਦਿਲ ਦੇ ਸਾਫ਼ ਹੋਵੋਗੇ, ਤੁਹਾਡੇ ਦਿਮਾਗ 'ਚ ਗੰਦਗੀ ਨਾ ਹੋਊਗੀ, ਫੇਸ ਆਟੋਮੈਟਿਕਲੀ ਸੋਹਣਾ ਲੱਗਣ ਲੱਗ ਜਾਣਾ ਵਾ, ਕੁਦਰਤੀ ਨੂਰ ਆ ਜਾਣਾ ਵਾ ਫੇਸ ਤੇ।
ਫਿਰ ਫੇਸ ਤੇ ਜ਼ਿਆਦਾ ਕੁਝ ਲਾਉਣ ਦੀ ਲੋੜ ਨਹੀਂ ਪੈਣੀ। ਜਦੋਂ ਅਸੀਂ ਇੰਨੀਆਂ ਚੁਗਲੀਆਂ ਨਿੰਦਿਆ ਕਰਾਂਗੇ ਤਾਂ ਫੇਸ ਤੇ ਇਫੈਕਟ ਤੇ ਪੈਣਾ ਹੀ ਪੈਣਾ ਵਾ ਕਦੀ ਨਾ ਕਦੀ ਉਸ ਚੀਜ਼ ਦਾ। ਤੇ ਇਸ ਕਰਕੇ ਖੁਸ਼ ਰਹੋ ਤੇ ਰਹਿਣ ਦਿਓ, ਤੇ ਇਹ ਲਾਉਣ ਦੇ ਨਾਲ ਕੁਝ ਇੰਨਾ ਫਰਕ ਨਹੀਂ ਪੈਂਦਾ। ਮੇਨ ਗੱਲ ਇਹ ਹੈ ਕਿ ਕਿਸੇ ਦੀ ਚੁਗਲੀ ਨਿੰਦਿਆ ਨਾ ਕਰੋ, ਖੁਸ਼ ਰਹੋ ਤੇ ਦੂਜਿਆਂ ਨੂੰ ਵੀ ਖੁਸ਼ ਰਹਿਣ ਦਿਓ ਬਸ। ਤੇ I hope ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਊਗੀ। ਤੇ ਮੇਰੀ ਛੋਟੀ ਜਿਹੀ ਟਿਪਸ ਦੇ ਨਾਲ ਹੀ ਮੈਂ ਕਰਦੀ ਹਾਂ ਬਲੌਗ ਦਾ ਇੱਥੇ ਐਂਡ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ, ਪਲੀਜ਼ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ, ਤੇ ਨਾਲ ਦੀ ਨਾਲ ਦੱਬ ਲਓ ਬੈਲ ਆਈਕਨ ਨੂੰ। ਤੇ ਆਪਣਾ ਰੱਖਿਓ ਬਹੁਤ ਸਾਰਾ ਖਿਆਲ, ਤੇ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ 'ਚ। ਤਦ ਤੱਕ ਲਈ ਬਾਏ ਬਾਏ।